ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ ਸਭ ਤੋਂ ਪਹਿਲਾਂ ਆਪਾਂ ਟੈਰਿਫ ਬਾਰੇ ਗੱਲਬਾਤ ਕਰਨੀ ਹੈ। ਡੋਨਲਡ ਟਰੰਪ ਦੁਆਰਾ ਲਾਏ ਗਏ ਟੈਰਿਫਾਂ ਨੇ ਇੱਕ ਤਰੀਕੇ ਦੇ ਨਾਲ ਹਾਹਾਕਾਰ ਮਚਾ ਦਿੱਤੀ ਹੈ। ਤੇ ਦੂਜੀ ਗੱਲਬਾਤ ਐਲਨ ਮਸਕ ਦੀ ਟਰੰਪ ਪ੍ਰਸ਼ਾਸਨ ਦੇ ਵਿੱਚ ਕਿਸ ਕਿਸਮ ਦੀ ਭੂਮਿਕਾ। ਤੀਜੀ ਗੱਲਬਾਤ ਹਵਾਈ ਹਾਦਸਾ ਜਿਹੜਾ ਹੋਇਆ ਸੀ, ਉਹਦੇ ਵਿੱਚ ਕਿਸ ਤਰ੍ਹਾਂ ਦਾ ਪ੍ਰਬੰਧ ਚੱਲ ਰਿਹਾ, ਜਿਹੜੇ ਲੋਕਾਂ ਦੀ ਮੌਤ ਹੋਈ ਆ ਉਹਨਾਂ ਦੀਆਂ ਲਾਸ਼ਾਂ ਕੱਢਣ ਦਾ ਕੰਮ। ਇੱਕ ਵਿਗਿਆਨੀਆਂ ਨੇ ਕੋਈ ਉਲਕਾ ਜਿਹੜਾ ਧਰਤੀ ਦੇ ਨਾਲ ਕਹਿੰਦੇ ਟਕਰਾ ਸਕਦਾ, ਉਹਦੇ ਖਤਰੇ ਬਾਰੇ ਅਗਾਹ ਕੀਤਾ, ਉਹ ਵੀ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ ਰਾਸ਼ਟਰਪਤੀ ਟਰੰਪ ਨੇ ਜਿਹੜੇ ਟੈਰਿਫ ਅਨਾਉਂਸ ਕੀਤੇ ਆ, ਉਹਨਾਂ ਦੇ ਨਾਲ ਜਿਹੜੀ ਹਲਚਲ ਮਚੀ ਆ। ਅਮਰੀਕਾ ਨੇ ਟੈਰਿਫ ਅਨਾਉਂਸ ਕੀਤੇ ਆ, ਤਿੰਨ ਮੁਲਕਾਂ ਦੇ ਉੱਤੇ ਕੀਤੇ ਆ, ਕੈਨੇਡਾ, ਮੈਕਸੀਕੋ ਤੇ ਚੀਨ। ਇਹਨਾਂ ਤਿੰਨਾਂ ਦੇ ਵਿੱਚੋਂ ਅੱਜ ਸਵੇਰੇ ਮੈਕਸੀਕੋ ਦੇ ਉੱਤੇ ਇੱਕ ਮਹੀਨੇ ਦੇ ਲਈ ਰੋਕ ਲਾ ਦਿੱਤੀ ਤੇ ਹੁਣ ਜਿਹੜੀ ਖਬਰ ਆਈ ਆ, ਉਸ ਖਬਰ ਦੇ ਵਿੱਚ ਇਹ ਆ ਕਿ ਕੈਨੇਡਾ ਦੇ ਉੱਤੇ ਵੀ ਇੱਕ ਮਹੀਨੇ ਲਈ ਇਹਨਾਂ ਟੈਰਿਫ ਦੇ ਉੱਤੇ ਰੋਕ ਲਾ ਦਿੱਤੀ ਗਈ ਆ। ਅੱਜ ਸਵੇਰੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਨਾਲ ਇਹਨਾਂ ਦੀ ਗੱਲਬਾਤ ਹੋਈ ਸੀ, ਉਹਦੇ ਵਿੱਚ ਕੋਈ ਸਿੱਟਾ ਨਹੀਂ ਸਾਹਮਣੇ ਨਿਕਲਿਆ, ਜਿਹਦੇ ਵਿੱਚੋਂ ਲੱਗਦਾ ਇਹ ਸੀ ਕਿ ਡੋਨਲਡ ਟਰੰਪ ਇਹ ਕਹਿ ਰਹੇ ਆ ਕਿ ਸਾਡੇ ਨਾਲ ਉਸ ਤਰ੍ਹਾਂ ਦਾ ਵਿਵਹਾਰ ਨਹੀਂ ਕੀਤਾ ਜਾ ਰਿਹਾ ਜਿੱਦਾਂ ਦਾ ਕਰਨਾ ਚਾਹੀਦਾ। ਇਹਦੇ ਤੋਂ ਬਾਅਦ ਹੁਣ ਜਿਹੜੀ ਬਾਅਦ ਦੁਪਹਿਰ ਗੱਲਬਾਤ ਹੋਈ ਅੱਜ, ਉਸ ਗੱਲਬਾਤ ਦੇ ਵਿੱਚ ਇਹਨਾਂ ਨੇ ਕਿਹਾ ਕਿ ਅਸੀਂ ਇੱਕ ਮਹੀਨੇ ਲਈ ਰੋਕ ਰਹੇ ਹਾਂ ਇਹ ਸਾਰਾ ਕੁਝ, ਇੱਕ ਮਹੀਨਾ ਅਸੀਂ ਤੀਹ ਦਿਨ ਕੋਈ ਕੈਨੇਡਾ ਦੇ ਉੱਤੇ ਟੈਰਿਫ ਨਹੀਂ ਲਾਵਾਂਗੇ। ਉਹਦੇ ਨਾਲ ਇਹਨਾਂ ਨੇ ਇਹ ਹੈਗਾ ਕਿ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਦੀ ਕਮਿਟਮੈਂਟ ਲਈ ਆ ਕੈਨੇਡਾ ਤੋਂ। ਕੈਨੇਡਾ ਨੇ ਪਹਿਲਾਂ ਵੀ ਇਹ ਗੱਲ ਮੰਨੀ ਸੀ ਔਰ ਇਹ ਪੈਸਾ ਉਹਨਾਂ ਨੇ ਰਾਖਵਾਂ ਰੱਖਿਆ ਵੀ ਸੀਗਾ ਬਜਟ ਦੇ ਵਿੱਚ, ਪਰ ਉਹਨਾਂ ਨੇ ਦੁਬਾਰਾ ਕਮਿਟਮੈਂਟ ਲਈ ਆ ਕਿ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਬਾਰਡਰ ਦੇ ਉੱਤੇ ਤੁਸੀਂ ਪ੍ਰੋਟੈਕਸ਼ਨ ਦੇ ਉੱਤੇ ਲਾਓਗੇ। ਡੋਨਲਡ ਟਰੰਪ ਦਾ ਰੌਲਾ ਸਿੱਧਾ ਹੀ ਆ ਕਿ ਕੈਨੇਡਾ ਤੋਂ ਗੈਰ ਕਾਨੂੰਨੀ ਚੀਜ਼ਾਂ ਇੱਧਰ ਆਉਂਦੀਆਂ, ਖਾਸ ਕਰਕੇ ਫੈਂਟਾਨਿਲ। ਫੈਂਟਾਨਿਲ ਇੱਕ ਬਹੁਤ ਕੈਮੀਕਲ ਮਾਰੂ ਆ। ਕੈਮੀਕਲ ਕਰਦਾ ਕੀ ਆ ਕਿ ਦੂਜੇ ਨਸ਼ਿਆਂ ਦੇ ਵਿੱਚ ਪਾ ਕੇ ਵੇਚਿਆ ਜਾਂਦਾ ਤਾਂ ਕਿ ਉਹਨਾਂ ਦਾ ਨਸ਼ਿਆਂ ਦੀ ਡਿਗਰੀ ਵੱਧ ਜੇ, ਉਹਦੀ ਉਹਦੀ ਪਾਵਰ ਵੱਧ ਜੇ, ਉਹਦੇ ਨਾਲ ਅਮਲੀ ਨੂੰ ਵੱਧ ਨਸ਼ਾ ਹੋਵੇ। ਅਸਲੀ ਨਸ਼ਾ ਜਿਹੜਾ ਆ ਉਹ ਤੇ ਜਿਹੜਾ ਵੀ ਹੋਊਗਾ ਉਹਦੇ ਵਿੱਚ ਫੈਂਟਾਨਿਲ ਪਾਉਂਦੇ ਆ ਤੇ ਉਹ ਫੈਂਟਾਨਿਲ ਇੰਨੀ ਥੋੜ੍ਹੀ ਮਾਤਰਾ ਦੇ ਵਿੱਚ ਪਾਇਆ ਜਾਂਦਾ ਆ ਕਿ ਉਹ ਮਤਲਬ ਬਹੁਤ ਥੋੜ੍ਹੀ ਜਿਹੀ ਮਾਤਰਾ ਦੇ ਨਾਲ ਹੀ ਉਹ ਕਿੱਥੇ ਤੱਕ ਚਲਿਆ ਜਾਂਦਾ। ਹੁਣ ਉਹ ਆਪਣੀ ਗੱਲੋਂ ਇਸ ਗੱਲ ਦੇ ਉੱਤੇ ਜ਼ੋਰ ਪਾ ਰਿਹਾ ਕਿ ਤੁਹਾਨੂੰ ਪਤਾ ਕੈਨੇਡਾ ਦੇ ਵਿੱਚ ਹਾਲਾਂਕਿ ਇੰਨੀ ਫੈਂਟਾਨਿਲ ਉਧਰ ਨੂੰ ਜਾ ਨਹੀਂ ਰਹੀ, ਫੈਂਟਾਨਿਲ ਹੀ ਇੱਕ ਮੁੱਖ ਮੁੱਦਾ ਬਣਿਆ ਕੈਨੇਡਾ ਵਾਲੇ ਪਾਸਿਓਂ। ਜਿੰਨੀ ਅਮਰੀਕਾ ਨੇ ਫੈਂਟਾਨਿਲ ਫੜੀ ਆ, ਜੇ ਇੱਕੀ ਹਜ਼ਾਰ ਪਾਉਂਡ ਵੀਹ ਸੌ ਚੌਵੀ ਦੇ ਵਿੱਚ ਅਮਰੀਕਾ ਨੇ ਫੈਂਟਾਨਿਲ ਫੜੀ ਆ, ਉਹ 'ਚ ਸਿਰਫ ਤਰਤਾਲੀ ਪਾਉਂਡ ਕੈਨੇਡਾ ਦੇ ਬਾਰਡਰ ਤੇ ਫੜੀ ਗਈ ਆ। ਇਹਦਾ ਮਤਲਬ ਆ ਕਿ ਪੁਆਇੰਟ ਟੂ ਪਰਸੈਂਟ ਯਾਨੀ ਅੱਧਾ ਪਰਸੈਂਟ ਤੋਂ ਵੀ ਘੱਟ ਬਣਦਾ। ਪਰ ਫਿਰ ਵੀ ਉਹ ਕਹਿੰਦੇ ਆ ਕਿ ਇੱਧਰੋਂ ਨਸ਼ਾ ਆ ਰਿਹਾ ਤੇ ਕੈਨੇਡਾ ਰੋਕ ਨਹੀਂ ਰਿਹਾ ਇਹਨੂੰ। ਦੂਜਾ ਜਿਹੜਾ ਇਹ ਪਿੱਛੇ ਤੁਹਾਨੂੰ ਪਤਾ ਹੋਊਗਾ ਬੀਸੀ ਦੇ ਵਿੱਚ ਡਰੱਗ ਲੈਬ ਫੜੀ ਗਈ, ਫਾਕਲੈਂਡ ਦੇ ਵਿੱਚ, ਇੱਥੇ ਕਲੋਨੀ ਦੇ ਨੇੜੇ ਸਭ ਤੋਂ ਵੱਡੀ ਡਰੱਗ ਲੈਬ ਸੀਗੀ, ਜਿਹਦੇ ਵਿੱਚੋਂ ਪਚਾਨਵੇਂ ਜਿਹੜੀਆਂ ਮਿਲੀਅਨ ਡੋਜ਼ਸ ਫੈਂਟਾਨਿਲ ਦੀਆਂ ਬਣ ਸਕਦੀਆਂ ਸੀ। ਹੁਣ ਇਹ ਸਾਰੇ ਕੰਸਰਨ ਸੀਗੇ।
ਡੋਨਲਡ ਟਰੰਪ ਨੇ ਇੱਕ ਤਰੀਕੇ ਦੇ ਨਾਲ ਇਹ ਟੈਰਿਫ ਲਾ ਕੇ ਜਿਹੜੀ ਗੱਲ ਉਹ ਚਾਹੁੰਦੇ ਸੀ, ਉਹਨੂੰ ਉਹਨਾਂ ਨੇ ਮਨਾ ਲਿਆ। ਇਹ ਪਹਿਲਾਂ ਹੀ ਸੀਗਾ, ਪਰ ਪੱਚੀ ਪਰਸੈਂਟ ਟੈਰਿਫ ਦੇ ਨਾਲ ਦੂਜੇ ਪਾਸੇ ਰਿਟੈਲੀਏਸ਼ਨ ਹੋਈ ਸੀ। ਕੈਨੇਡਾ ਨੇ ਵੀ ਸਾਰੀਆਂ ਚੀਜ਼ਾਂ ਦੇ ਉੱਤੇ ਲਾ ਦਿੱਤਾ, ਇੱਥੋਂ ਤੱਕ ਕਿ ਜਿਹੜੀ ਸਟਾਰਲਿੰਕ ਕੰਪਨੀ ਆ ਐਲਨ ਮਸਕ ਦੀ, ਉਸ ਸਟਾਰਲਿੰਕ ਕੰਪਨੀ ਦੀ ਸੌ ਮਿਲੀਅਨ ਡਾਲਰ ਦੀ ਅੰਟਾਰੀਓ ਦੇ ਵਿੱਚ ਡੀਲ ਸੀ। ਅੰਟਾਰੀਓ ਦੇ ਵਿੱਚ ਕਿਹਾ ਗਿਆ ਸੀ ਕਿ ਆਪਾਂ ਕਿਸੇ ਨਾ ਕਿਸੇ ਤਰ੍ਹਾਂ ਜਿੱਥੇ ਇੰਟਰਨੈਟ ਨਹੀਂ ਹੈ, ਉੱਥੇ ਇੰਟਰਨੈਟ ਮੁਹੱਈਆ ਕਰਾ ਦਾਂਗੇ ਇਹਦੇ ਜ਼ਰੀਏ। ਸਟਾਰਲਿੰਕ ਦਾ ਇੱਕ ਐਂਟੀਨਾ ਜਿਹਾ ਲੱਗਦਾ ਹੈ ਉੱਤੇ ਤੇ ਉਹ ਮਤਲਬ ਬਹੁਤ ਸਟਰੋਂਗ ਸਿਗਨਲ ਹੁੰਦਾ ਤੇ ਇੰਟਰਨੈਟ ਲਈ ਕੋਈ ਫਾਈਬਰ ਆਪਟਿਕਸ ਜਾਂ ਉਹਨਾਂ ਦੂਜੀਆਂ ਚੀਜ਼ਾਂ ਦੀ ਲੋੜ ਨਹੀਂ ਹੈ ਤੇ ਉਹ ਲਗਭਗ ਇਹਨਾਂ ਕੰਪਨੀਆਂ ਦੇ ਬਰਾਬਰ ਹੀ ਪੈਂਦਾ, ਇੰਨਾ ਜ਼ਿਆਦਾ ਮਹਿੰਗਾ ਵੀ ਨਹੀਂ ਆ। ਹੁਣ ਇਹਨਾਂ ਨੇ ਪਲਾਨ ਕੀਤਾ ਸੀ ਕਿ ਐਲਨ ਮਸਕ ਦੀ ਉਹ ਸਟਾਰਲਿੰਕ ਕੰਪਨੀ ਆ, ਉਹਦੇ ਸਾਰਾ ਇੰਟਰਨੈਟ ਉੱਥੇ ਅੰਟਾਰੀਓ ਦੇ ਵਿੱਚ ਲਾ ਦਾਂਗੇ ਜਿੱਥੇ ਇੰਟਰਨੈਟ ਨਹੀਂ ਪਹੁੰਚਦਾ। ਅੱਜ ਉਹ ਕੈਂਸਲ ਕਰਤਾ ਪ੍ਰੀਮੀਅਰ ਡਗ ਫੋਰਡ ਨੇ, ਕਹਿੰਦੇ ਅਸੀਂ ਕੈਂਸਲ ਕਰ ਰਹੇ ਹਾਂ ਉਹਦੇ ਉੱਤੇ, ਹਾਲਾਂਕਿ ਉਹਨਾਂ ਦਾ ਰਿਐਕਸ਼ਨ ਵੀ ਐਲਨ ਮਸਕ ਦਾ। ਇਦਾਂ ਹੀ ਲਗਭਗ ਜਿੰਨੀਆਂ ਚੀਜ਼ਾਂ ਉਧਰਲੇ ਪਾਸਿਓਂ ਇਧਰੋਂ ਆਉਂਦੀਆਂ ਸੀ, ਇਹਨਾਂ ਨੇ ਸਾਰਿਆਂ ਦੇ ਉੱਤੇ ਟੈਰਿਫ ਲਾ ਦਿੱਤਾ ਕਿ ਅਸੀਂ ਵੀ ਇਹਦਾ ਵਿਰੋਧ ਕਰ ਰਹੇ। ਹਾਲਾਂਕਿ ਇੱਥੇ ਇਹ ਗੱਲ ਦੱਸਣੀ ਆ, ਕੈਨੇਡਾ ਦੀ ਇਕਨੋਮੀ ਬਹੁਤ ਛੋਟੀ ਆ। ਕੈਨੇਡਾ ਜੇਕਰ ਦੋ ਤਿੰਨ ਤਿੰਨ ਟ੍ਰਿਲੀਅਨ ਦੇ ਨੇੜੇ ਤੇੜੇ ਆ ਤਾਂ ਅਮਰੀਕਾ ਤੀਹ ਟ੍ਰਿਲੀਅਨ ਦੀ ਇਕਨੋਮੀ ਆ ਉਹਨਾਂ ਦੀ। ਇਹਦਾ ਆਪਸ ਦੇ ਵਿੱਚ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਪਰ ਇਹ ਆ ਕਿ ਜਿਹੜੇ ਟੈਰਿਫ ਲੱਗਣੇ ਸੀ, ਇਹਦਾ ਨੁਕਸਾਨ ਦੂਜੇ ਪਾਸੇ ਵੀ ਹੋਣਾ ਸੀ। ਜੇ ਇੱਧਰ ਅਮਰੀਕਾ ਕੈਨੇਡਾ ਵਾਲਿਆਂ ਨੂੰ ਲਗਭਗ ਸਾਲ ਦਾ ਉੱਨੀ ਸੌ ਡਾਲਰ ਜ਼ਿਆਦਾ ਇੱਕ ਘਰ ਨੂੰ ਲੱਗਣਾ ਸੀ, ਉਧਰਲੇ ਪਾਸੇ ਵੀ ਬਾਰਾਂ ਤੇਰਾਂ ਸੌ ਡਾਲਰ ਦਾ ਖਰਚਾ ਜ਼ਿਆਦਾ ਆਉਣਾ ਸੀ। ਸੋ ਇਹ ਹੁਣ ਪਤਾ ਨਹੀਂ ਉਹਦੇ ਵਿਰੋਧ ਦੋ ਦੋ ਪੱਖ ਨੇ ਇਹਦੇ। ਹਾਲਾਂਕਿ ਤੀਹ ਦਿਨ ਲਈ ਰੋਕਿਆ ਗਿਆ। ਹੁਣ ਮਾਹਰ ਕਿਸੇ ਗੱਲ ਲਈ ਆਸਵੰਦ ਹੋ ਗਏ ਵੀ ਹੋ ਸਕਦਾ ਤੀਹਾਂ ਦਿਨਾਂ ਬਾਅਦ ਇਹਨੂੰ ਗੱਲ ਨੂੰ ਖਤਮ ਕਰ ਦੇਣ। ਪਰ ਉਹਦੇ ਪਿੱਛੇ ਕੈਨੇਡਾ ਕੋਲੋਂ ਜਿਹੜੀ ਕਮਿਟਮੈਂਟ ਲਈ ਆ ਕਿ ਦਸ ਹਜ਼ਾਰ ਜਿਹੜਾ ਜਿਹੜਾ ਬਾਰਡਰ ਸਿਕਿਉਰਿਟੀ ਵਾਲਾ ਪਰਸਨਲ ਆ, ਇੱਥੇ ਬਾਰਡਰ ਦੇ ਉੱਤੇ ਲਾਉਣਗੇ ਇਹ, ਤੇ ਉਹਦੇ ਨਾਲ ਅਮਰੀਕਾ ਪ੍ਰੋਟੈਕਟ ਰਹੂਗਾ, ਵੀ ਨਹੀਂ ਆਉਣੇ ਚਾਹੀਦੇ ਇਧਰੋਂ। ਦੂਜਾ, ਇਹ ਇੱਕ ਪੁਆਇੰਟ ਤਿੰਨ ਬਿਲੀਅਨ ਦੇ ਵਿੱਚ ਨਵੇਂ ਹੈਲੀਕਾਪਟਰ, ਹੋਰ ਸਾਰਾ ਕੁਛ, ਤੇ ਫੈਂਟਨਲ ਕਜ਼ਾਰ ਤੇ ਜਿਹੜੇ ਇਹ ਕਾਰਟਲ ਨੇ, ਡਰੱਗ ਕਾਰਟਲ ਨੇ, ਉਹਨਾਂ ਨੂੰ ਟੈਰਰਿਸਟ ਕਹਿਣਗੇ, ਟੈਰਰਿਸਟ ਆਰਗੇਨਾਈਜੇਸ਼ਨ ਕਹਿਣਗੇ, ਜਿਹਦਾ ਡੋਨਲਡ ਟਰੰਪ ਨੇ ਅਮਰੀਕਾ ਦੇ ਵਿੱਚ ਕੀਤਾ। ਸੋ ਇੱਕ ਤਰੀਕੇ ਨਾਲ ਤੇ ਹਜੇ ਤੱਕ ਇਹ ਮੰਨਿਆ ਜਾਵੇ ਵੀ ਡੋਨਲਡ ਟਰੰਪ ਨੇ ਆਪਣੀ ਜਿਹੜੀ ਗੱਲ ਉਹ ਚਾਹੁੰਦੇ ਸੀ, ਉਹਦੇ ਚੋਂ ਬਹੁਤੀ ਗੱਲ ਕੈਨੇਡਾ ਨੂੰ ਮਨਾ ਲਈ ਆ ਦਬਕਾ ਮਾਰ ਕੇ। ਟੈਰਿਫ ਉਹਨਾਂ ਨੇ ਕਿਹਾ ਲਾ ਦਿੱਤਾ, ਇਹ ਨਹੀਂ ਕਿ ਉਹਨਾਂ ਨੇ ਲਾ ਦੇਣਾ, ਉਹਨਾਂ ਨੇ ਕਿਹਾ ਅਸੀਂ ਲਾ ਦਿੱਤਾ ਇੰਨੀ ਤਰੀਕ ਤੋਂ। ਪਰ ਹੁਣ ਅੱਜ ਜਿਹੜੀ ਉਹਨਾਂ ਦੀ ਜਸਟਿਨ ਟਰੂਡੋ ਉਹਨਾਂ ਦੇ ਨਾਲ ਸਵੇਰੇ ਗੱਲਬਾਤ ਹੋਈ ਆ ਉਹਦੇ ਵਿੱਚ ਤੇ ਉਹਦੇ ਤੋਂ ਬਾਅਦ ਜਿਹੜੀ ਹੁਣ ਬਾਅਦ ਦੁਪਹਿਰ ਗੱਲਬਾਤ ਹੋਈ ਆ, ਉਹਦੇ ਵਿੱਚ ਇਹਨਾਂ ਨੇ ਬਹੁਤ ਕੁਝ ਉਹਨਾਂ ਕੋਲੋਂ ਮਨਾ ਲਿਆ ਆ। ਜਿਹੜੇ ਮਾਈਗ੍ਰੈਂਟਸ ਨੇ ਇੱਧਰੋਂ ਜਾਂਦੇ, ਫੈਂਟਾਨਿਲ ਆ, ਉਹ ਕੈਨੇਡਾ ਤੇ ਮੈਕਸੀਕੋ ਤੋਂ ਕਹਿੰਦੇ ਸਾਡੇ ਲਈ ਜ਼ਿਆਦਾ ਆ ਰਹੀ ਹੈ। ਕੈਨੇਡਾ ਨੇ ਫਾਈਟ ਬੈਕ ਕੀਤਾ। ਉੱਥੋਂ ਜਿਹੜੇ ਔਰੇਂਜਸ ਆਉਂਦੇ ਆ, ਮੋਟਰਸਾਈਕਲ ਆਉਂਦੇ ਆ, ਅਪਲਾਇੰਸਸ ਆਉਂਦੇ ਆ, ਉਹਨਾਂ ਸਾਰਿਆਂ ਦੇ ਉੱਤੇ ਇਹਨਾਂ ਨੇ ਸਾਰਾ ਕੁਝ ਲਾ ਦਿੱਤਾ ਤੇ ਉਹ ਉਧਰਲੇ ਪਾਸੇ ਵੀ ਖਰਚਾ ਜ਼ਿਆਦਾ ਪੈਣ ਲੱਗ ਜਾਣਾ ਸੀ। ਹੁਣ ਇਸੇ ਤਰ੍ਹਾਂ ਮੈਕਸੀਕੋ ਦੇ ਵਿੱਚ ਕੀਤਾ। ਜਿਹੜੀ ਮੈਕਸੀਕੋ ਦੀ ਪ੍ਰੈਜ਼ੀਡੈਂਟ ਆ, ਉਹਨੇ ਇਸ ਮਾਮਲੇ ਦੇ ਵਿੱਚ ਕਿਹਾ ਕਿ ਅਸੀਂ ਉਹਨਾਂ ਦੀ ਡੋਨਲਡ ਟਰੰਪ ਦੇ ਨਾਲ ਗੱਲਬਾਤ ਹੋਈ, ਉਹਦੇ ਵਿੱਚੋਂ ਵੀ ਇੱਕ ਮਹੀਨੇ ਲਈ ਉੱਥੇ ਵੀ ਪੌਜ਼ ਕਰ ਦਿੱਤੇ, ਪਰ ਉਹਨਾਂ ਨੇ ਵੀ ਦਸ ਹਜ਼ਾਰ ਬੰਦਾ ਬਾਰਡਰ ਦੇ ਉੱਤੇ ਲਾ ਦਿੱਤਾ ਕਿ ਅਸੀਂ ਦਸ ਹਜ਼ਾਰ ਜਿਹੜੇ ਸਿਕਿਉਰਿਟੀ ਵਾਲੇ ਆ ਉਹ ਮੈਕਸੀਕੋ ਬਾਰਡਰ ਦੇ ਉੱਤੇ ਲਾ ਦਾਂਗੇ। ਸੋ ਇੱਕ ਤਰੀਕੇ ਨਾਲ ਡੋਨਲਡ ਟਰੰਪ ਆਪਣੀ ਗੱਲ ਮਨਾਉਣ ਦੇ ਵਿੱਚ ਸਫਲ ਹੋਏ ਆ। ਔਰ ਕੁਝ ਗੱਲਾਂ ਨੇ ਕਿਹਾ ਸੀ ਕਿ ਇਦਾਂ ਨਹੀਂ ਹੋ ਸਕਦਾ। ਕੁਝ ਮਾਹਰ ਜਿਹੜੇ ਆਰਥਿਕ ਮਾਹਰ ਸੀ, ਉਹ ਇਹ ਕਹਿੰਦੇ ਆ ਕਿ ਜੇ ਤੀਹ ਦਿਨ ਬਾਅਦ ਇਹਨਾਂ ਨੇ ਫੇਰ ਇਹ ਟੈਰਿਫ ਲਾ ਦਿੱਤਾ, ਇਹ ਇੱਕ ਕੰਪਲੀਟ ਫੇਲੂਅਰ ਹੋਊਗਾ ਦੋਵਾਂ ਸਰਕਾਰਾਂ ਦਾ, ਇਹ ਲੰਬਾ ਸਮਾਂ ਨਹੀਂ ਚੱਲ ਸਕਦਾ। ਇਸ ਟੈਰਿਫ ਦੇ ਨਾਲ ਦੋਵੇਂ ਦੇਸ਼ ਸਰਵਾਈਵ ਨਹੀਂ ਕਰ ਸਕਦੇ। ਅਲਟੀਮੇਟਲੀ ਦੋਵਾਂ ਦੇ ਵਿੱਚ ਮਹਿੰਗਾਈ ਵਧਣੀ ਆ, ਮਹਿੰਗਾਈ ਵਧਣ ਦੇ ਨਾਲ ਲੋਕ ਅਪਸੈਟ ਹੋਣਗੇ ਤੇ ਇਹ ਸਾਰਾ ਕੁਝ ਇਹਨਾਂ ਨੂੰ ਵਾਪਸ ਕਰਨਾ ਪਊਗਾ। ਇਹ ਕੰਮ ਇੰਨਾ ਗੁੰਝਲਦਾਰ ਆ ਅਮਰੀਕਾ ਕੈਨੇਡਾ ਦਾ, ਜਿਹੜਾ ਟੈਰਿਫ ਦਾ ਜਾਂ ਵਪਾਰ ਦਾ ਆ। ਕੋਈ ਇੱਕ ਚੀਜ਼ ਜਿਹੜੀ ਬਣਦੀ ਆ ਉਹ ਪਹਿਲਾਂ ਉੱਧਰ ਜਾਂਦੀ ਆ, ਫਿਰ ਇੱਧਰ ਆਉਂਦੀ ਆ, ਫਿਰ ਮਤਲਬ ਕਈ ਵਾਰੀ ਉਹਨੂੰ ਬਾਰਡਰ ਕਈ ਵਾਰੀ ਕ੍ਰਾਸ ਕਰਨਾ ਪੈਂਦਾ। ਇੱਕ ਤਾਂ ਹੁੰਦਾ ਨਾ ਕਿ ਇੱਥੇ ਕਾਰ ਬਣ ਗਈ, ਇੱਥੋਂ ਕਾਰ ਬਣ ਕੇ ਅਮਰੀਕਾ ਦੇ ਵਿੱਚ ਚਲੀ ਗਈ, ਗੱਲ ਖਤਮ ਹੋ ਗਈ, ਉਹ ਤੇ ਸਿੱਧਾ ਇੰਪੋਰਟ ਐਕਸਪੋਰਟ ਹੋ ਗਿਆ। ਹੁਣ ਕੈਨੇਡਾ ਅਮਰੀਕਾ ਦਾ ਬਾਰਡਰ ਇੰਨਾ ਨੇੜੇ ਨੇੜੇ ਆ ਤੇ ਇੱਥੇ ਇੰਨਾ ਕੁਝ ਹੁੰਦਾ ਹੈ ਕਿ ਮੰਨ ਲਓ ਇੱਕ ਪਾਰਟ ਇੱਧਰਲੇ ਪਾਸੇ ਬਣੇ, ਫਿਰ ਉੱਧਰ ਚਲੇ ਗਈ, ਅੱਧੀ ਉੱਧਰ ਪੂਰੀ ਹੋਈ। ਇਸੇ ਤਰ੍ਹਾਂ ਲੰਬਰ ਜਾਂ ਕਈ ਚੀਜ਼ਾਂ ਨੇ, ਉਦਾਹਰਨ ਵਜੋਂ ਮੈਂ ਦੱਸ ਰਿਹਾ, ਉਹਨਾਂ ਸਾਰੀਆਂ ਨੂੰ ਕਈ ਵਾਰੀ ਉਹ ਬਣਨ ਦੇ ਵਿੱਚ ਇਸ ਤਰੀਕੇ ਨਾਲ ਹੁੰਦਾ। ਸੋ ਇਹ ਨਹੀਂ ਹੋ ਸਕਦਾ ਸੀ। ਇਹ ਪ੍ਰੈਕਟੀਕਲੀ ਦੱਸਿਆ ਜਾ ਰਿਹਾ ਕਿ ਨਹੀਂ ਹੋ ਸਕਦੀ। ਜਿਹੜੀ ਵਾਲ ਸਟਰੀਟ ਜਰਨਲ ਆ, ਉਹਨਾਂ ਨੇ ਇਸ ਚੀਜ਼ ਨੂੰ, Wall Street Journal conservative newspaper ਅਸੀਂ ਸਾਰੇ ਜਾਣਦੇ ਹਾਂ, ਉਹਨਾਂ ਨੇ ਇਹਨੂੰ ਕਿਹਾ the dumbest trade war in history. So Donald Trump the logic, ਉਹਨਾਂ ਦੀ ਦਲੀਲ ਕਿ ਅਮਰੀਕਨ ਨੂੰ ਯੂ ਐਸ ਪ੍ਰੋਡਕਟ ਬਾਏ ਕਰਨੇ ਚਾਹੀਦੇ ਆ, ਜਿਹੜੀ ਇਹਨਾਂ ਦੀ ਡਿਪੈਂਡੈਂਸੀ ਆ ਫੋਰਨ ਗੁੱਡਸ ਦੇ ਉੱਤੇ, ਉਹ ਘਟਾਉਣ ਦੇ ਲਈ ਉਹਨਾਂ ਨੇ ਇਹ ਗੱਲ ਕਿਹਾ। ਹੁਣ ਇਹਦੇ ਨਾਲ ਹੋਊਗਾ ਕੀ? ਜੇ ਤਾਂ ਮਾਰਕੀਟ ਪਹਿਲਾਂ ਪਹਿਲੀ ਦੁਨੀਆ ਵਰਗੀ ਬੜੀ ਸਿੱਧੀ ਹੁੰਦੀ, ਫਿਰ ਤਾਂ ਇਹ ਚੱਲ ਸਕਦਾ ਸੀ। ਕੋਈ ਵੀ ਦੇਸ਼ ਇੰਡੀਪੈਂਡੈਂਟਲੀ ਰਹਿ ਨਹੀਂ ਸਕਦਾ ਜਾਂ ਉਹਦੇ ਲਈ ਰਹਿਣਾ ਔਖਾ ਆ। ਜਿਹੜੇ ਮੈਡੀਸਨ ਦੇ ਪ੍ਰਾਈਸਸ ਨੇ, ਡੋਨਲਡ ਟਰੰਪ ਨੇ ਇਹ ਕਲੇਮ ਕੀਤਾ ਕਿ ਟੈਰਿਫ ਦੇ ਨਾਲ ਡਰੱਗ ਪ੍ਰਾਈਸਸ ਘਟ ਜਾਣਗੇ, ਪਰ ਜਿਹੜੇ ਪਹਿਲੇ ਇਹਨਾਂ ਦੇ ਐਫਰਟ ਸੀਗੇ ਗਲੋਬਲ ਰੇਟ ਕੇ ਰੇਟ ਦੇ ਉੱਤੇ ਕਰਨ ਦੇ ਲਈ, ਉਹ ਫੇਲ ਹੋ ਗਏ ਸੀ। ਹੁਣ ਇਹਦੇ ਨਾਲ ਦੋ ਚੀਜ਼ਾਂ, ਦੋ ਤਿੰਨ ਚੀਜ਼ਾਂ ਇਹ ਟੈਰਿਫ ਦੇ ਨਾਲ ਜਿਹੜਾ ਰੌਲਾ ਗੋਲਾ ਪਿਆ ਸੀ ਹੋਈਆਂ। ਇੱਕ ਤਾਂ ਕੈਨੇਡਾ ਵਾਲਿਆਂ ਦੇ ਵਿੱਚ ਦੇਸ਼ ਭਗਤੀ ਦਾ ਜਜ਼ਬਾ ਪੈਦਾ ਹੋ ਗਿਆ, ਉਧਰ ਅਮਰੀਕਾ ਵਾਲਿਆਂ 'ਚ ਪੈਦਾ ਹੋ ਗਿਆ। ਅਮਰੀਕਾ ਵਾਲੇ ਇਹ ਕਹਿਣ ਲੱਗ ਪਏ ਕਿ ਬਾਈ ਯੂ ਐਸ, ਕੈਨੇਡਾ ਵਾਲੇ ਕਹਿਣ ਲੱਗ ਪਏ ਕਿ ਬਾਈ ਕੈਨੇਡੀਅਨ। ਹਾਲਾਂਕਿ ਇਹ ਮਾਰਕੀਟ ਦੇ ਵਿੱਚ ਬਹੁਤ ਕਨਫਿਊਜ਼ਡ ਕਨਫਿਊਜ਼ਨ ਆ ਕਿ ਕਿਹੜੀ ਚੀਜ਼ ਕੈਨੇਡਾ ਦੀ ਆ, ਕਿਹੜੀ ਉੱਥੋਂ ਦੀ ਆ, ਅਮਰੀਕਾ ਦੀ ਆ। ਪਰ ਲੋਕਾਂ ਨੇ ਇਸ ਗੱਲ ਦੇ ਉੱਤੇ ਜ਼ੋਰ ਦੇਣਾ ਸ਼ੁਰੂ ਕਰਤਾ ਵੀ ਕੋਕਾ ਕੋਲਾ, ਪੈਪਸੀ ਨਾ ਖਰੀਦੋ, ਤੁਸੀਂ ਕੈਨੇਡਾ ਡਰਾਈ ਖਰੀਦੋ। ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਕਿਹੜੀ ਚੀਜ਼ ਕਿੱਥੇ ਦੀ ਹੈ ਤੇ ਕਿਹੜੀ ਚੀਜ਼ ਖਰੀਦ ਕੇ ਕਿਹਦੇ ਨਾਲ ਫਾਇਦਾ ਹੋ ਰਿਹਾ। ਦੂਜਾ ਇਹ ਕਿਹਾ ਜਾ ਰਿਹਾ ਸੀ ਕਿ ਮੰਨ ਲਓ ਹੁਣ ਮਹਿੰਗਾਈ ਘੱਟ ਕਰਨ ਦੇ ਲਈ ਸਾਨੂੰ ਕੈਨੇਡੀਅਨ ਖਰੀਦਣਾ ਚਾਹੀਦਾ ਜਾਂ ਕੈਨੇਡਾ ਦੀ ਸਪੋਰਟ ਕਰਨੀ ਚਾਹੀਦੀ ਹੈ, ਪਰ ਲੌਬਲਾ, ਸੋਬੇਸ, ਇਹ ਕਿੰਨੀਆਂ ਵੱਡੀਆਂ ਕੰਪਨੀਆਂ ਨੇ, ਕਿ ਇਹਨਾਂ ਦਾ ਇਹਨਾਂ ਇਹਨਾਂ ਦੀ ਚੀਜ਼ਾਂ ਖਰੀਦੀਆਂ ਜਾਣ ਸਿਰਫ ਤੇ ਇਹਨਾਂ ਦਾ ਪ੍ਰੋਫਿਟ ਹੋਰ ਵਧਾਇਆ ਜਾਵੇ। ਇਹਦਾ ਮਤਲਬ ਇਹ ਆ ਕਿ ਇਹਨਾਂ ਤਿੰਨ ਚਾਰ ਕੰਪਨੀਆਂ ਨੇ ਤੇ ਜਿੰਨੀ ਕੈਨੇਡਾ ਦੇ ਵਿੱਚ ਮਹਿੰਗਾਈ ਕੀਤੀ, ਉਹ ਇਹਨਾਂ ਕਰਕੇ ਹੀ ਤਾਂ ਹੋਈ ਆ।
ਸੋ ਬੜਾ ਕਨਫਿਊਜ਼ਿੰਗ ਸੀਗਾ। ਦੂਜਾ, ਇਹ ਦੇਸ਼ ਭਗਤੀ ਇੱਥੇ ਤੱਕ ਤੁਸੀਂ ਦੇਖ ਲਓ ਵੀ ਜਿਹੜੀਆਂ ਆਹ ਖੇਡਾਂ ਚੱਲਦੀਆਂ ਸੀ ਹੁਣੀ, ਸਪੋਰਟ ਗੇਮ, ਸਪੋਰਟਸ ਜਿਹੜੀਆਂ ਸੀਗੀਆਂ ਸਪੋਰਟਸ ਗੇਮਸ ਟੋਰਾਂਟੋ ਦੇ ਵਿੱਚ, ਕੈਲਗਰੀ, ਆਟਵਾ ਦੇ ਵਿੱਚ, ਵੈਨਕੂਵਰ ਦੇ ਵਿੱਚ, ਉੱਥੇ ਜਦੋਂ ਜਿਹੜੇ ਦੇਸ਼ ਦੀ ਟੀਮ ਖੇਡਦੀ ਉਹ ਤੋਂ ਪਹਿਲਾਂ ਉਹਦਾ ਨੈਸ਼ਨਲ ਐਂਥਮ ਹੁੰਦਾ, ਰਾਸ਼ਟਰੀ ਗੀਤ ਉਹਦਾ ਗਾਇਆ ਜਾਂਦਾ, ਸਤਿਕਾਰ ਦੇ ਵਿੱਚ ਸਾਰੇ ਉਹਦਾ ਸਤਿਕਾਰ ਕਰਦੇ ਆ। ਪਰ ਇਹਨਾਂ ਥਾਵਾਂ ਦੇ ਉੱਤੇ ਜਿਹੜੇ ਫੈਨਸ ਸੀਗੇ ਉਹਨਾਂ ਨੇ ਉਹਨੂੰ ਕਹਿ ਲਓ ਕਿ ਡਿਸਰਿਸਪੈਕਟ ਕੀਤੀ, ਰੌਲਾ ਪਾਇਆ, ਜਿਹਨੂੰ ਕਹਿੰਦੇ ਅਸੀਂ ਕਿ ਬੂ ਕੀਤਾ ਉਹਨੂੰ। ਸੋ ਇਹ ਇੱਕ ਸੀਗਾ ਕਿ ਇਹ ਕਿਉਂਕਿ ਡੋਨਲਡ ਟਰੰਪ ਨੇ ਇਹ ਟੈਰਿਫ ਲਾ ਦਿੱਤੇ ਸੀ, ਇਸ ਕਰਕੇ ਕੈਨੇਡਾ ਵਾਲੇ ਅਮਰੀਕਾ ਦਾ ਵਿਰੋਧ ਕਰਨ ਲੱਗ ਪਏ ਸੀ ਔਰ ਇਹ ਸਟੇਡੀਅਮ ਤੱਕ ਪਹੁੰਚ ਗਈ ਸੀ ਗੱਲਬਾਤ ਕਿ ਉਹ ਨੈਸ਼ਨਲ ਐਂਥਮ ਦੀ ਰਿਸਪੈਕਟ ਦੇ ਲਈ ਵੀ ਨਹੀਂ ਉੱਧਰਲੇ ਪਾਸੇ ਜਾ ਸਕ ਜਾ ਰਹੇ ਸੀ, ਜੋ ਕੁਛ ਉਹਨਾਂ ਨੂੰ ਘੱਟੋ ਘੱਟ ਕਰਨਾ ਚਾਹੀਦਾ ਸੀ ਉਹ ਵੀ ਨਹੀਂ ਸੀ ਕਰ ਰਹੇ। ਸੋ ਹੁਣ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬਹੁਤ ਮਹਿੰਗੀਆਂ ਚੀਜ਼ਾਂ ਅਮਰੀਕਨਸ ਦੇ ਲਈ ਹੋ ਜਾਣੀਆਂ ਸੀ, ਜਿਵੇਂ ਜਿਹੜੇ ਉਹਨਾਂ ਨੂੰ ਕਾਰਾਂ ਦੇ ਲਈ, ਆਇਲ ਦੇ ਲਈ, ਟਕੀਲਾ ਦੇ ਲਈ ਜਾਂ ਟੋਮੈਟੋਸ ਦੇ ਲਈ, ਉਹ ਸਾਰਾ ਕੁਝ ਟ੍ਰੇਡ ਕਨਫਲਿਕਟ ਦੇ ਵਿੱਚ ਕਨਫਲਿਕਟ ਦੇ ਵਿੱਚ ਜਿਹੜਾ ਵੱਧ ਪੇ ਕਰਨਾ ਪੈਣਾ ਸੀ। ਸੋ ਇੱਕ ਜਿਹੜੀ ਇਹ ਚੰਗੀ ਗੱਲ ਆ। ਦੂਜੀ, ਡੋਨਲਡ ਟਰੰਪ ਦੇ ਇਸ ਪੈਂਤੜੇ ਨੂੰ ਜੇਕਰ ਇਸ ਨਜ਼ਰੀਏ ਤੋਂ ਵੀ ਦੇਖਿਆ ਜਾਵੇ, ਜਿਹੜੀਆਂ ਚਾਰ ਪੰਜ ਉਹਨਾਂ ਨੇ ਗੱਲਾਂ ਕਹੀਆਂ ਸੀ ਉਹਨਾਂ ਦੇ ਵਿੱਚ ਜਦੋਂ ਪਨਾਮਾ ਕਨਾਲ ਦਾ ਜ਼ਿਕਰ ਕਰਦੇ ਆ, ਅਜੇ ਵੀ ਖਬਰ ਇਹਦੇ ਨਾਲ ਹੀ ਮਹੱਤਵਪੂਰਨ ਆ ਇਸ ਟ੍ਰੇਡ ਦੇ ਵਿੱਚ ਕਿ ਪਨਾਮਾ ਕਨਾਲ ਦਾ ਜ਼ਿਕਰ ਕਰਦੇ ਆ ਕਿ ਪਨਾਮਾ ਕਨਾਲ ਅਮਰੀਕਾ ਦੀ ਸੀਗੀ, ਅਸੀਂ ਇਹ ਪਨਾਮਾ ਨੂੰ ਦਿੱਤੀ ਸੀ, ਚੀਨ ਨੂੰ ਨਹੀਂ ਸੀ ਦਿੱਤੀ। ਤੇ ਜਿਹੜਾ ਚੀਨ ਆ ਉਹ ਪਨਾਮਾ ਦੇ ਕਹੇ ਤੇ, ਜਿਹੜਾ ਪਨਾਮਾ ਆ ਉਹ ਚੀਨ ਦੇ ਕਹੇ ਤੇ ਕੰਮ ਕਰ ਰਿਹਾ। ਪਨਾਮਾ ਕਨਾਲ ਸਮੁੰਦਰਾਂ ਦੇ ਦੋ ਸਮੁੰਦਰਾਂ ਦੇ ਵਿਚਕਾਰ ਉਹਨੂੰ ਜੋੜਨ ਦੇ ਲਈ ਪਨਾਮਾ ਦੇਸ਼ ਨੂੰ ਕੱਟ ਕੇ ਬਣਾਇਆ ਗਿਆ ਰਸਤਾ ਆ, ਜਿਹਦੇ ਵਿੱਚੋਂ ਪਾਣੀ ਵਾਲੇ ਜਹਾਜ਼ ਲੰਘਦੇ ਆ ਤੇ ਜਿਹੜੇ ਜਹਾਜ਼ ਲੰਘਦੇ ਉਹ ਪਨਾਮਾ ਨੂੰ ਪੈਸੇ ਦਿੰਦੇ ਆ, ਉਹਦਾ ਕਿਰਾਇਆ ਦਿੰਦੇ ਆ ਤੇ ਅਮਰੀਕਾ ਤੋਂ ਕਿਰਾਇਆ ਬਹੁਤ ਜ਼ਿਆਦਾ ਲਿਆ ਜਾਂਦਾ। ਉਹ ਸਾਰੀ ਬਣਾਈ, ਸਾਰਾ ਖਰਚਾ, ਸਾਰਾ ਬੰਦੇ ਮਰੇ, ਉਹ ਸਾਰਾ ਕੁਝ ਅਮਰੀਕਾ ਦੇ, ਪਰ ਪਨਾਮਾ ਨੂੰ ਦੇ ਦਿੱਤੀ ਗਈ। ਉਹ ਵੱਖਰਾ ਮੁੱਦਾ ਆ। ਹੁਣ ਅੱਜ ਜਿਹੜੀ ਖਬਰ ਆਈ ਆ ਕਿ ਪਨਾਮਾ ਨੇ ਚੀਨ ਦੇ ਨਾਲ ਜਿਹੜਾ ਉਹਨਾਂ ਦਾ ਰੋਡ ਐਂਡ ਬੈਲਟ ਇਨੀਸ਼ੀਏਟਿਵ ਕਰਕੇ ਇੱਕ ਪ੍ਰੋਗਰਾਮ ਆ, ਉਹਦੇ ਵਿੱਚੋਂ ਚੀਨ ਦੇ ਨਾਲ ਆਪਣਾ ਸਮਝੌਤਾ ਉਹ ਤੋੜਨ ਦੀ ਗੱਲ ਕਰ ਰਹੇ ਵੀ ਅਸੀਂ ਤੋੜ ਰਹੇ ਹਾਂ ਇਹਨਾਂ ਦੇ ਨਾਲ। ਇਹ ਡੋਨਲਡ ਟਰੰਪ ਦੇ ਆਉਣ ਦਾ ਅਸਰ ਆ। ਡੋਨਲਡ ਟਰੰਪ ਨੇ ਕਿਹਾ ਕਿ ਅਸੀਂ ਪਨਾਮਾ ਕਨਾਲ ਵਾਪਸ ਲੈਣੀ ਆ, ਲੋਕਾਂ ਨੇ ਮਜ਼ਾਕ ਉਡਾਇਆ ਕਿ ਹਾਂ ਪਨਾਮਾ ਕਨਾਲ ਕਿੱਥੋਂ ਵਾਪਸ ਹੋ ਜੂਗੀ ਜਿਹੜੀ ਦਿੱਤੀ ਆ, ਤੇ ਪਨਾਮਾ ਨੇ ਵੀ ਕਿਹਾ ਅਸੀਂ ਇਹ ਸਾਡੀ ਹੈਗੀ ਆ ਤੇ ਅਸੀਂ ਇਹ ਨਹੀਂ ਦੇ ਸਕਦੇ, ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਪਰ ਡੋਨਲਡ ਟਰੰਪ ਦਾ ਇਹ ਆਰਗੂ ਸੀਗਾ ਕਿ ਪਨਾਮਾ ਕਨਾਲ ਭਾਵੇਂ ਪਨਾਮਾ ਦੀ ਵੀ ਆ, ਪਰ ਉਹ ਕੰਮ ਚੀਨ ਦੇ ਕਹੇ ਤੇ ਕਰ ਰਹੀ ਆ। ਇਹ ਇਸ ਗੱਲ ਨੂੰ ਹੁਣ ਜੇ ਅੱਜ ਪਨਾਮਾ ਉਹਨਾਂ ਦੇ ਨਾਲ ਚੀਨ ਦੇ ਨਾਲ ਆਪਣਾ ਉਹ ਜਿਹੜਾ ਵੀ ਉਹਨਾਂ ਦਾ ਇੱਕ ਸਮਝੌਤਾ ਆ ਉਹਨੂੰ ਤੋੜ ਰਿਹਾ ਹੈ, ਤੇ ਇਹਦਾ ਮਤਲਬ ਡੋਨਲਡ ਟਰੰਪ ਆਪਣੀ ਥਾਂ ਦੇ ਉੱਤੇ ਕਈ ਮੁੱਦਿਆਂ ਉੱਤੇ ਸਫਲ ਹੋਏ ਆ, ਤੇ ਜੇ ਉਹ ਥੋੜ੍ਹਾ ਜਿਹਾ ਹੋਰ ਇਸ ਚੀਜ਼ ਨੂੰ ਪ੍ਰੈਸ ਕਰਦੇ ਆ ਤੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਆਪਣੀਆਂ ਗੱਲਾਂ ਦੂਜਿਆਂ ਨੂੰ ਮਨਾਉਣ ਦੇ ਲਈ ਕਾਮਯਾਬ ਹੋ ਜਾਣ। ਵਿਰੋਧ ਹੋਇਆ, ਦੁਨੀਆ ਦੇ ਵਿੱਚ ਹਾਹਾਕਾਰ ਮਚ ਗਈ, ਦਬਕਾ ਉਹਨਾਂ ਨੇ ਯੂਰਪੀਅਨ ਯੂਨੀਅਨ ਨੂੰ ਵੀ ਮਾਰਿਆ, ਪਰ ਜਿਹੜਾ ਔਰ ਸਾਰੀ ਕਰੰਸੀ ਹਿਲ ਜੁਲ ਗਈ। ਮੈਕਸੀਕੋ ਦਾ ਜਿਹੜਾ ਪੀਸੋ ਆ, ਕੈਨੇਡਾ ਦਾ ਡਾਲਰ ਆ, ਚਾਈਨੀਜ਼ ਯੁਆਨ ਆ, ਸਾਰੇ ਥੱਲੇ ਨੂੰ ਡਿੱਗ ਪਏ। ਤੇ ਇਹ ਵੈਲਿਊ ਜਿਹੜੀ ਔਰ ਕ੍ਰਿਪਟੋ ਕਰੰਸੀ ਦੇ ਵਿੱਚ ਜਿਹੜਾ ਬਿਟਕੋਇਨ ਆ, ਉਹਦੀ ਵੈਲਿਊ ਔਰ ਉਹ ਥੱਲੇ ਨੂੰ ਵੀ ਗਈ ਤੇ ਮੁੜ ਕੇ ਅਨਾਉਂਸਮੈਂਟ ਦੇ ਨਾਲ ਉੱਤੇ ਨੂੰ ਵੀ ਆਈ ਆ। ਸੋ ਵੱਡਾ ਲਾਸ ਜਿਹੜਾ ਇਹਨਾਂ ਥਾਵਾਂ ਦੇ, ਫਲੋਰੀਡਾ ਦੇ ਵਿੱਚ ਔਰੇਂਜ ਜੂਸ ਆ, ਫਰੂਟ ਆ, ਵੈਜੀਟੇਬਲਸ ਆ, ਫਲੋਰੀਡਾ ਦੇ ਵਿੱਚੋਂ ਆਉਂਦੇ ਆ, ਹੁਣ ਉਹ ਸਾਰੇ ਦਾ ਫਾਰਮਰਸ ਦੇ ਉੱਤੇ ਅਸਰ ਹੋਣਾ ਸੀ। ਇਹ ਇੱਕ ਇਹ ਥਿਊਰੀ ਇਹ ਵੀ ਆ ਕਿ ਜਿਹੜਾ ਟੈਰਿਫ ਲਾਉਂਦਾ ਉਹਦਾ ਭੁਗਤਾਨ ਉਸ ਦੇਸ਼ ਨੂੰ ਹੀ ਕਰਨਾ ਪੈਂਦਾ। ਕੁਦਰਤੀ ਤੌਰ ਦੇ ਉੱਤੇ ਬਿਜ਼ਨਸ ਪੇ ਕਰਦੇ, ਉਹ ਬਿਜ਼ਨਸ ਜਿਹੜਾ ਸਾਰਾ ਵਾਧਾ ਆ, ਜਿੰਨੀ ਉਹਦੀ ਕੀਮਤ ਵਧੀ ਆ, ਉਹ ਕਿੱਥੇ ਪਾਉਂਦੇ ਜਾ ਕੇ? ਉਹ ਕੰਜ਼ਿਊਮਰ ਦੇ ਉੱਤੇ ਹੀ ਜਾਣੀ ਸੀ। ਔਰ ਪੁਆਇੰਟ ਸੱਤ ਪੰਜ ਪੈਟਰੋਲ ਦਾ ਰੇਟ ਇੱਥੇ ਤੱਕ ਆ ਜਾਣਾ ਸੀ, ਇਹ ਅਮਰੀਕਾ ਦੇ ਵਿੱਚ ਆ ਔਰ ਥੋੜੇ ਦਿਨਾਂ ਦੇ ਵਿੱਚ ਵਿੱਚ ਹੀ। ਸੋ ਹੁਣ ਪਤਾ ਨਹੀਂ ਡੋਨਲਡ ਟਰੰਪ ਨੂੰ ਉਹਨਾਂ ਨੇ ਇਹ ਇੱਕ ਉਹਨਾਂ ਦੀ ਸਟ੍ਰੈਟਜੀ ਸੀਗੀ ਦਬਕਾ ਮਾਰਨ ਦੀ, ਜਾਂ ਉਹ ਸੱਚਮੁੱਚ ਉਹਨਾਂ ਨੇ ਇਹ ਅਚੀਵ ਕਰਨਾ ਸੀ, ਪਰ ਇੱਕ ਕਿਸੇ ਲੀਡਰ ਨੇ ਐਡਾ ਵੱਡਾ ਸਟੈਪ ਪਿਛਲੇ ਸਮੇਂ ਦੇ ਵਿੱਚ ਇਦਾਂ ਚੱਕਿਆ ਨਹੀਂ ਕਿ ਜਿਹਨੇ ਸਾਰੀ ਇਕਨੋਮੀ ਇੱਕ ਵਾਰੀ ਹਿਲਾ ਕੇ ਰੱਖ ਦਿੱਤੀ ਹੋਵੇ। ਕੈਨੇਡਾ ਵਾਲੇ ਵੀ ਸੋਚਣ ਲੱਗ ਪਿਆ ਕਿ ਸਾਨੂੰ ਆਪਣਾ ਕੁਝ ਸੋਚਣਾ ਚਾਹੀਦਾ, ਅਮਰੀਕਾ ਵਾਲੇ ਵੀ ਉਹਨਾਂ ਨੇ ਸੋਚਣ ਲੱਗ ਪਏ ਵੀ ਇੱਥੇ ਬਿਜ਼ਨਸ ਆਪਣਾ ਕਰੋ ਤੇ ਲੋਕਲ ਬਿਜ਼ਨਸ ਨੂੰ ਸਪੋਰਟ ਕਰੋ। ਇਹਨਾਂ ਨੇ ਜਿਹੜਾ ਜਿਹੜਾ ਇੱਕ ਡਬਲਿਊ ਐਚ ਓ ਦੇ ਨਾਲ ਇਹਨਾਂ ਦਾ ਦੇਖੋ, ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਨਾਲ Donald Trump ਦਾ, Donald Trump world health organisation ਦੇ ਵਿੱਚੋਂ ਬਾਹਰ ਹੋ ਗਏ। ਜਿਹੜੀ ਉਹਦੇ ਵਿੱਚੋਂ ਬਾਹਰ ਹੋਣ ਦੇ ਨਾਲ ਅੱਜ ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਜਿਹੜੇ ਡਾਇਰੈਕਟਰ ਜਨਰਲ ਨੇ ਡਾਕਟਰ ਟੈਡਰਸ, ਉਹਨਾਂ ਨੇ ਬੇਨਤੀ ਕੀਤੀ, ਦੂਜੇ ਦੇਸ਼ਾਂ ਨੂੰ ਕਹਿ ਰਿਹਾ ਕਿ ਮਿੰਨਤ ਕਰੋ, ਕਿਸੇ ਤਰ੍ਹਾਂ ਜਾ ਕੇ ਜ਼ੋਰ ਪਾਓ ਡੋਨਲਡ ਟਰੰਪ ਦੇ ਉੱਤੇ ਵੀ ਉਹ ਵਾਪਸ ਆ ਜਾਣ, ਕਿਉਂਕਿ ਜਿਹੜੀ ਫੰਡਿੰਗ ਪ੍ਰਾਈਵੇਟ ਪਲੇਅਰ ਬਹੁਤ ਸੈਕਟਰ ਬਹੁਤ ਜਿਹੜੇ ਡੋਨੇਸ਼ਨਸ ਦਿੰਦੇ ਆ ਡਬਲਿਊ ਐਚ ਓ ਦੇ ਵਿੱਚ, ਸਭ ਤੋਂ ਵੱਡੀ ਉਹਨਾਂ ਦੀ ਡੋਨੇਸ਼ਨ ਡਿਪੈਂਡ ਕਰਦੀ ਹੈ ਅਮਰੀਕਾ ਦੇ ਉੱਤੇ। ਤੇ ਜੇ ਅਮਰੀਕਾ ਹੀ ਉਹਦੇ ਵਿੱਚੋਂ ਬਾਹਰ ਹੋ ਗਿਆ ਤੇ ਇਹਦਾ ਕੁਦਰਤੀ ਆ ਵੀ ਅੱਜ ਉਹ ਕਹਿ ਰਹੇ ਆ ਕਿ ਅਸੀਂ ਵਾਪਸ ਆਓ, ਹੋ ਸਕਦਾ ਇਹ ਉਹਨਾਂ ਨੂੰ ਵੀ ਮਨਾ ਲੈਣ ਕਿ ਤੁਸੀਂ ਜਿਹੜਾ ਵੀ ਉਹਨਾਂ ਨੇ ਕਿਹਾ ਤਾਂ ਇਹ ਆ ਕਿ ਕਿਉਂਕਿ ਵਰਲਡ ਹੈਲਥ ਆਰਗੇਨਾਈਜੇਸ਼ਨ ਸਾਰੀ ਦੁਨੀਆ ਦਾ ਸਮੂਹ ਆ ਦੇਸ਼ਾਂ ਦਾ, ਤੇ ਜੇ ਕੱਲ੍ਹ ਨੂੰ ਕੋਈ ਹੈਲਥ ਅਪਡੇਟ ਜਾਂ ਐਮਰਜੈਂਸੀ ਆਉਂਦੀ ਆ, ਜਿਹੜੇ ਅਮਰੀਕਾ ਆ ਉਹਦੇ ਚੋਂ ਬਾਹਰ ਰਹਿ ਜਾਊਗਾ, ਇਸ ਕਰਕੇ ਇਹਨੂੰ ਵਿੱਚ ਆਉਣਾ ਚਾਹੀਦਾ। ਪਰ ਅਸਲ ਦੇ ਵਿੱਚ ਮੁੱਦਾ ਇਹ ਆ ਕਿ ਫੰਡਿੰਗ ਜਾਂਦੀ ਲੱਗੀ ਸਾਰੀ ਦੀ ਸਾਰੀ ਜਿਹੜੀ ਡੋਨੇਸ਼ਨ ਸੀਗੀ, ਤੇ ਜੇ ਉਹ ਜਾਂਦੀ ਲੱਗੀ ਬਾਕੀ ਦੇਸ਼ਾਂ ਦੇ ਲਈ ਸਰਵਾਈਵ ਕਰਨਾ ਮੁਸ਼ਕਲ ਹੋ ਜਾਊਗਾ। ਸੋ ਡੋਨਲਡ ਟਰੰਪ ਤੇ ਹੋ ਸਕਦਾ ਇਹਦੀ ਡੀਲ ਉਹ ਬਣਾ ਲੈਣ, ਜਿਵੇਂ ਕਿ ਪਹਿਲਾਂ ਕਿਹਾ ਗਿਆ ਸੀ ਉਹਨਾਂ ਨੇ ਕਿ ਜਿਹੜੇ ਇਹ ਚੀਨ ਦੇ ਬਹੁਤ ਨੇੜੇ ਅੱਜ ਜਦੋਂ ਕੋਵਿਡ ਹੋਇਆ ਸੀ ਕਿ ਵਰਲਡ ਹੈਲਥ ਆਰਗੇਨਾਈਜੇਸ਼ਨ ਤੁਸੀਂ ਕਰਾਉਣਾ ਕੀ, ਜਦੋਂ ਕੋਵਿਡ ਵੇਲੇ ਇਹਨਾਂ ਨੇ ਅਮਰੀਕਾ ਦਾ ਸਾਥ ਹੀ ਨਹੀਂ ਦਿੱਤਾ, ਇਹਨਾਂ ਨੇ ਚੀਨ ਦਾ ਸਾਥ ਦਿੱਤਾ। ਚੀਨ ਦੇ ਸਿੱਧੇ ਸਬੰਧ ਇਹਨਾਂ ਦੇ ਨਾਲ ਸੀਗੇ ਜਿਹੜੇ ਡਾਕਟਰ ਟੈਡਰਸ ਗੈਬਰੀਓਸਿਸ ਨੇ, ਇਹ ਇਥੋਪੀਆ ਦੀ ਜਿਹੜੀ ਪਾਰਟੀ ਦੇ ਨਾਲ ਸੀਗੇ, ਉਹ ਪਾਰਟੀ ਲੈਫਟਿਸਟ ਆ, ਕਾਮਰੇਡਾਂ ਦੀ, ਕਮਿਊਨਿਸਟਾਂ ਦੀ ਆ। ਉਹਨਾਂ ਉਸ ਵੇਲੇ ਚੀਨ ਦੇ ਨਾਲ ਸੰਬੰਧ ਸੀ, ਚੀਨ ਨੇ ਉਹਨਾਂ ਨੂੰ ਫੰਡਿੰਗ ਦਿੱਤੀ ਆ ਤੇ ਇਹਨਾਂ ਨੂੰ ਡਾਇਰੈਕਟਰ ਜਨਰਲ ਬਣਾਉਣ ਦੇ ਵਿੱਚ ਲੌਬਿੰਗ ਕੀਤੀ, ਫਿਰ ਫੰਡਿੰਗ ਦਿੱਤੀ ਆ। ਪਰ ਉਹਨਾਂ ਦਾ ਡਬਲਿਊ ਐਚ ਓ ਦੇ ਵਿੱਚ ਸ਼ੇਅਰ ਬਹੁਤ ਘੱਟ ਆ, ਪਰ ਬੰਦਾ ਉਹਨਾਂ ਦਾ ਬੈਠਾ। ਡੋਨਲਡ ਟਰੰਪ ਦਾ ਖੇਮਾ ਇਹ ਦਲੀਲ ਦਿੰਦਾ ਸੀ ਕਿ ਇਸ ਕਰਕੇ ਅਸੀਂ ਇਹਦੇ ਚੋਂ ਬਾਹਰ ਹੋਏ ਹਾਂ। ਸੋ ਇੱਕ ਤਰੀਕੇ ਦੇ ਨਾਲ ਟੈਰਿਫ, ਧਮਕੀਆਂ, ਦਬਕੇ, ਇਹ ਸਾਰੇ ਕੁਝ ਦੇ ਨਾਲ ਜੋ ਕੁਝ ਡੋਨਲਡ ਟਰੰਪ ਚਾਹੁੰਦੇ ਸੀ, ਹਜੇ ਤੱਕ ਇਹਨਾਂ ਨੇ ਉਹ ਕਾਫੀ ਹੱਦ ਤੱਕ ਮਨਾ ਲਿਆ ਆ। ਬਾਕੀ ਤੀਹ ਦਿਨ ਦਾ ਸਮਾਂ ਆ, ਇਹ ਤੋਂ ਬਾਅਦ ਕੀ ਉਹ ਸਟੈਪ ਲੈਂਦੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਵਾਲੀ ਗੱਲ ਹੋਏਗੀ। ਅਗਲੀ ਗੱਲ ਦੋਸਤੋ, ਡੋਨਲਡ ਟਰੰਪ ਤੇ ਜਿਹੜੇ ਇਹਨਾਂ ਦੇ ਸਾਥੀ ਨੇ ਐਲਨ ਮਸਕ, ਉਹਨਾਂ ਦੇ ਬਾਰੇ ਆ। ਐਲਨ ਮਸਕ ਕੋਲੇ ਇਹਨਾਂ ਨੂੰ ਡੌਜ ਦੇ ਮੁਖੀ ਲਾਇਆ ਗਿਆ, department of government of efficiency ਦੇ, ਪਰ ਲੋਕ ਚਰਚਾ ਇਹ ਕਰ ਰਹੇ ਆ ਵੀ ਐਲਨ ਮਸਕ ਦੇ ਉੱਤੇ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਕੋਈ, ਇਹਨਾਂ ਦੇ ਉੱਤੇ ਚੈੱਕ ਕੋਈ ਨਹੀਂ, ਕਿਉਂਕਿ ਟਰੰਪ ਨਾਲ ਇਹਨਾਂ ਦੀ ਦੋਸਤੀ ਆ। ਕਈ ਸੈਂਕੜੇ ਮਿਲੀਅਨ ਡਾਲਰ ਇਹਨਾਂ ਨੇ ਡੋਨੇਸ਼ਨ ਦੇ ਵਿੱਚ ਦਿੱਤਾ ਸੀ ਤੇ ਇੱਕ ਇਹਨਾਂ ਨੂੰ ਅਹੁਦਾ ਦੇ ਦਿੱਤਾ ਗਿਆ ਕਿ ਜਿਹੜੀ ਕਾਰਵਾਈ ਵੀ ਹੋ ਰਹੀ ਹੈ, ਉਹਦੇ ਪਿੱਛੇ ਕਿਤੇ ਨਾ ਕਿਤੇ ਐਲਨ ਮਸਕ ਆ। ਵੀ ਇਹ ਇਕੱਠੇ ਜਿਹੜੇ ਹੈਗੇ ਇਹਨਾਂ ਦੀਆਂ ਪਾਲਿਸੀ, ਜਿਵੇਂ ਟ੍ਰੇਡ ਟੈਰਿਫ ਆ, ਉਹਦੇ ਵਿੱਚ ਇਹ ਇਹ ਉਧਰਲੇ ਪਾਸੇ ਲੀਡ ਕਰ ਰਹੇ ਆ। ਜਿਹੜੀ ਡੋਨਲਡ ਟਰੰਪ ਨੇ ਆਹ ਟੈਰਿਫ ਦੀ ਸਟ੍ਰਾਈਕ ਕੀਤੀ ਆ ਜਿਹੜੀ ਵੀਕਐਂਡ ਦੇ ਉੱਤੇ, ਜਾਂ ਜਿਹੜੇ ਲੀਡਰ ਹੈਗੇ ਸੋਮਾਲੀਆ ਦੇ ਵਿੱਚ I S I S ਤੇ ਦੂਜਿਆਂ ਨੂੰ, ਜਿਹੜਾ ਆਹ ਕੈਨੇਡਾ ਤੇ ਮੈਕਸੀਕੋ ਨੂੰ, ਸੋ ਜਿਹੜੇ ਮਸਕ ਨੇ ਉਹ ਭਾਵੇਂ ਫੈਡਰਲ ਫੰਡਿੰਗ ਨੂੰ ਕੱਟ ਕਰ ਰਹੇ ਆ, ਇੱਕ ਟ੍ਰਿਲੀਅਨ ਡਾਲਰ ਸੇਵ ਕਰਨਾ ਚਾਹੁੰਦੇ ਆ, ਪਰ ਸਰਕਾਰ ਦੇ ਪ੍ਰਬੰਧ ਦੀ ਜਿਹੜੀ ਚਾਬੀ ਆ ਉਹ ਇਸ ਵੇਲੇ ਐਲਨ ਮਸਕ ਦੇ ਕੋਲ ਆ। ਮੋਟੇ ਸ਼ਬਦਾਂ ਦੇ ਵਿੱਚ ਆਲੋਚਕ ਇਹ ਗੱਲ ਦੱਸ ਰਹੇ ਆ। ਉਹਨਾਂ ਦੀ ਟੀਮ ਦੇ ਕੋਲ ਹਰ ਇੱਕ ਐਕਸੈਸ ਆ, ਟ੍ਰੈਜਰੀ ਦੀਆਂ ਪੇਮੈਂਟਸ ਦਾ ਐਕਸੈਸ ਆ, ਫੈਡਰਲ ਕੰਟਰੈਕਟਸ ਦਾ, ਤੇ ਉਹਨਾਂ ਦੇ ਕੋਲ ਜਿਹੜੇ ਪਰਸਨਲ ਰਿਕਾਰਡ ਨੇ ਸਾਰਾ ਉਹਨਾਂ ਦੇ ਕੋਲ ਆ ਕੋਈ, ਔਰ ਇਹਨਾਂ ਦੇ ਉੱਤੇ, ਐਲਨ ਮਸਕ ਦੇ ਉੱਤੇ ਅਫੀਸ਼ੀਅਲ ਓਵਰਸਾਈਟ ਕੋਈ ਨਹੀਂ ਹੈ। ਮਸਕ ਨੂੰ ਮਤਲਬ ਅਪਰੂਵ ਨਹੀਂ ਕਰਨਾ ਪੈਂਦਾ ਕਾਂਗਰਸ ਦੁਆਰਾ ਵੀ ਉਹ ਅਫੀਸ਼ੀਅਲ, ਕਿਉਂਕਿ ਉਹਦੀ ਪੋਜੀਸ਼ਨ ਉਸ ਤਰ੍ਹਾਂ ਦੀ ਨਹੀਂ ਹੈ, ਪਰ ਉਹਨਾਂ ਦਾ ਉਹਨਾਂ ਕੋਲੇ ਉਹ ਮਤਲਬ ਕਾਂਗਰਸ ਕੋਲੇ ਕੁਝ ਮਨਜ਼ੂਰ ਕਰਵਾਉਣਾ ਪੈਂਦਾ, ਉਦਾਂ ਦੀ ਉਹਨਾਂ ਕੋਲੇ ਅਹੁਦਾ ਨਹੀਂ ਹੈ, ਪਰ ਉਹਨਾਂ ਦਾ ਇਨਫਲੂਐਂਸ ਬਹੁਤ ਆ, ਪ੍ਰਭਾਵ ਬਹੁਤ ਆ, ਜੋ ਚਾਹੇ ਕਰਾ ਸਕਦੇ ਆ, ਇਦਾਂ ਕਿਹਾ ਜਾ ਰਿਹਾ। ਜਿਹੜੇ ਸਰਕਾਰੀ ਕਰਮਚਾਰੀ ਨੇ ਇਸ ਵੇਲੇ ਅਮਰੀਕਾ ਦੇ ਵਿੱਚ, ਉਹਨਾਂ ਨੂੰ ਚਿੰਤਾ ਆ। ਵੱਡੇ ਅਫੀਸ਼ੀਅਲਸ ਜਿਹੜੇ ਆ, ਉਹ ਕਹਿੰਦੇ ਸਾਨੂੰ ਬਾਹਰ ਕੱਢ ਦਿੱਤਾ ਇਹਨਾਂ ਨੇ, ਛੁੱਟੀ ਤੇ ਦੇ ਦਿੱਤੀ, ਤੇ ਉਹ ਸਾਰਾ ਕੁਝ ਜਿਹੜਾ ਹੈਗਾ ਆ ਮਤਲਬ ਉਹ ਹੋਰ ਵੀ ਕਰ ਸਕਦੇ ਆ ਉਹ, ਜੇ ਇਹਨਾਂ ਨੇ ਉਦੋਂ ਰੈਜ਼ਿਸਟ ਕੀਤਾ ਮਸਕ ਨੂੰ। ਸੋ ਜਿਹੜੇ ਟਰੰਪ ਨੇ ਉਹ ਐਲਨ ਮਸਕ ਨੂੰ ਆਗਿਆ ਦੇ ਰਿਹਾ ਵੀ ਉਹ ਕੁਝ ਵੀ ਕਰ ਸਕਦੇ ਆ, ਜਾਂ ਇਦਾਂ ਕਹਿ ਲਓ ਐਲਨ ਜਿਹੜੇ ਡੋਨਲਡ ਟਰੰਪ ਨੇ ਉਹ ਇਸ ਕੰਮ ਤੋਂ ਇੱਕ ਸਮਾਰਟ ਮੂਵ ਇਹ ਆ ਕਿ ਉਹ ਐਲਨ ਮਸਕ ਨੂੰ ਚਾਹ ਰਹੇ ਆ ਕਿ ਜੇ ਕੋਈ ਬਲੇਮ ਆਉਂਦਾ ਐਲਨ ਮਸਕ ਦੇ ਉੱਤੇ ਆਈ ਜਾਵੇ। ਟਰੰਪ ਐਲਨ ਮਸਕ ਨੂੰ ਮੋਨੀਟਰ ਨੇੜਿਓਂ ਨਹੀਂ ਕਰ ਰਹੇ, ਪਰ ਜਿਹੜਾ ਬੈਨੀਫਿਟ ਆ ਉਹ ਇਹਨਾਂ ਨੂੰ ਮਿਲ ਰਿਹਾ, ਤੇ ਜਿਹੜਾ ਬੈਕਲੈਸ਼ ਜਾ ਰਿਹਾ, ਜਿਹੜਾ ਲੋਕਾਂ ਨੇ ਵਿਰੋਧ ਕਰਨਾ ਹੁੰਦਾ, ਉਹ ਡੋਨਲਡ ਟਰੰਪ ਦੀ ਬਜਾਏ ਐਲਨ ਮਸਕ ਦੇ ਉੱਤੇ ਚਲਿਆ ਜਾਂਦਾ ਕਿ ਜੀ ਇਹਨਾਂ ਨੇ ਕੀਤਾ, ਇਹ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਦੇ ਹੈਗੇ ਨੇ, ਇਹੀ ਕਰ ਰਹੇ ਨੇ। ਇਹਦਾ ਮਤਲਬ ਇਹ ਆ ਕਿ ਇਸ ਤਰੀਕੇ ਨਾਲ ਕੰਮ ਕੀਤਾ ਜਾ ਰਿਹਾ ਕਿ ਫਾਇਦਾ ਜਿਹੜੀਆਂ ਪਾਲਿਸੀ ਸਾਂਝੀਆਂ ਨੇ, ਐਲਨ ਮਸਕ ਦਾ ਇਨਫਲੂਐਂਸ ਪੂਰਾ ਆ, ਪਰ ਜਿਹੜਾ ਵਿਰੋਧ ਹੋਣਾ ਜਾਂ ਜੋ ਕੁਝ ਹੋਣਾ, ਜਿਹੜੀ ਮਾੜੀ ਗੱਲ ਆ, ਉਹ ਸਾਰੀ ਟਰੰਪ ਦੀ ਬਜਾਏ ਐਲਨ ਮਸਕ ਦੇ ਉੱਤੇ ਚਲੀ ਜਾਂਦੀ ਹੈ।
ਸੋ ਹੁਣ ਐਲਨ ਮਸਕ ਨੇ ਜਿਹੜੇ ਕੱਟ ਕੀਤੇ ਆ, ਉਹਦੇ ਨਾਲ ਜਿਹੜੀਆਂ ਜ਼ਰੂਰੀ ਸੇਵਾਵਾਂ ਨੇ ਉਹਨਾਂ ਦੇ ਉੱਤੇ ਅਸਰ ਪੈ ਸਕਦਾ, ਕਿਉਂਕਿ ਟਰੰਪ ਨੇ ਕੱਟ ਨਹੀਂ ਕੀਤੀ ਸੋਸ਼ਲ ਸਿਕਿਉਰਿਟੀ, ਮੈਡੀਕੇਅਰ ਜਾਂ ਜਿਹੜੀ ਮਿਲਟਰੀ ਸਪੈਂਡਿੰਗ ਆ, ਅੱਧੀਆਂ ਸਰਕਾਰ ਦੀਆਂ ਸਪੈਂਡਿੰਗ ਜਿਹੜੀਆਂ ਉਹਨਾਂ ਨੂੰ ਉਹਨੂੰ ਸਲੈਸ਼ ਕਰਨਾ ਪਊਗਾ। ਪਰ ਹੁਣ ਮਸਕ ਦੀ ਪਾਵਰ ਬਾਰੇ ਇਹ ਗੱਲਬਾਤ ਹੋ ਰਹੀ ਆ ਕਿ ਉਹਨਾਂ ਦੇ ਕੋਲੇ ਸਰਕਾਰ ਦੇ ਵਿੱਚ ਕਿੰਨੀ ਕੁ ਪਾਵਰ ਆ, ਕਿੰਨੀ ਕੁ ਉਹਨਾਂ ਦੀ ਪਹੁੰਚ ਆ, ਤੇ ਜਿਹੜੇ ਸੈਂਸਿਟਿਵ ਫਾਈਨੈਂਸ਼ੀਅਲ ਤੇ ਸਿਕਿਉਰਿਟੀ ਸਿਸਟਮ ਆ ਜਿਹਦੇ ਕੋਲ ਕਿਸੇ ਦਾ ਐਕਸੈਸ ਨਹੀਂ ਹੁੰਦਾ, ਉਹ ਐਲਨ ਮਸਕ ਦੇ ਕੋਲ ਆ। ਤੇ ਟਰੰਪ ਜਿਹੜੇ ਆ ਉਹ ਉਹਨਾਂ ਦੇ ਕੰਮ ਦੇ ਉੱਤੇ ਉਹਨਾਂ ਨੇ ਕਿਹਾ ਵੀ ਉਹ ਬੜੇ ਖੁਸ਼ ਨੇ ਇਸ ਗੱਲ ਤੋਂ, ਕਹਿੰਦੇ ਵੈਰੀ ਸਮਾਰਟ, ਤੇ ਉਹਨਾਂ ਨੇ ਕਈ ਵਾਰੀ ਸਿਫਤ ਕੀਤੀ ਆ ਉਹਦੇ ਕੰਮਾਂ ਦੀ ਕਿ ਇਹ ਸਰਕਾਰ ਨੂੰ ਜਾਂ ਸਰਕਾਰ ਦੇ ਕੰਮਾਂ ਕਾਰਾਂ ਨੂੰ ਰੀਸ਼ੇਪ ਕਰਨ ਦੀ ਵੀ ਗੱਲਬਾਤ ਕਰ ਰਹੇ ਆ। ਟਵਿੱਟਰ ਜਿਹੜਾ ਐਕਸ ਆ ਹੁਣ, ਕਿਸੇ ਵੇਲੇ ਉਹਦੇ ਉੱਤੋਂ ਡੋਨਲਡ ਟਰੰਪ ਨੂੰ ਬੈਨ ਕੀਤਾ ਗਿਆ ਸੀ ਤੇ ਐਲਨ ਮਸਕ ਨੇ ਸਾਰੇ ਦਾ ਸਾਰਾ ਟਵਿੱਟਰ ਹੀ ਖਰੀਦ ਲਿਆ, ਜਿਹੜਾ ਕਿ ਹੁਣ ਐਕਸ ਬਣਾ ਦਿੱਤਾ। ਪਰ ਉਹ ਇਹ ਇਹ ਵੀ ਦੂਜਾ ਇਹ ਵੀ ਪੱਖ ਆ ਇਹਦਾ ਕਿ ਐਲਨ ਮਸਕ ਦੁਨੀਆ ਦੇ ਸਭ ਤੋਂ ਸਿਆਣੇ ਬੰਦਿਆਂ ਦੇ ਵਿੱਚੋਂ ਜਾਂ ਜਿਹੜੇ ਐਕਸਟਰਾ ਆਰਡੀਨਰੀ ਲੋਕ ਨੇ ਉਹਨਾਂ ਦੇ ਵਿੱਚੋਂ ਇੱਕ ਨੇ, ਜਿਹੜੇ ਮਤਲਬ ਉਹ ਗੱਲਾਂ ਕਰ ਸਕਦੇ ਆ ਜਿਹੜੀਆਂ ਪਹਿਲਾਂ ਕਿਸੇ ਨੇ ਨਹੀਂ ਕੀਤੀਆਂ। ਮਤਲਬ ਪਹਿਲੇ ਟ੍ਰਿਲੀਅਨਰ ਹੋਣਗੇ ਇਹ ਦੁਨੀਆ ਦੇ, ਇਸ ਵੇਲੇ ਦੁਨੀਆ ਦੇ ਸਭ ਤੋਂ ਅਮੀਰ ਆਦਮੀ ਆ। ਕਿੱਥੋਂ ਉੱਠ ਕੇ ਕਿੱਥੇ ਆਏ ਤੇ ਕਿੱਦਾਂ ਇਹਨਾਂ ਨੇ ਆਹ ਟੈਸਕਾ ਟੈਸਲਾ ਤੇ ਸਟਾਰਲਿੰਕ ਵਰਗੀਆਂ ਕੰਪਨੀਆਂ ਦੇ ਨਾਲ ਸਪੇਸ ਦੇ ਵਿੱਚ ਜੋ ਕੁਝ ਕੀਤਾ, ਜਿਹੜੀਆਂ ਕਿਸੇ ਨੇ ਸੋਚੀਆਂ ਹੀ ਨਹੀਂ ਸੀ ਗੱਲਾਂ ਕਰਨ ਬਾਰੇ ਕਿ ਰਾਕਟ ਗਿਆ ਤੇ ਉੱਤੇ ਖਤਮ ਹੋ ਗਿਆ ਤੇ ਵਾਪਸ ਉਹਨੂੰ ਸੱਦ ਰਹੇ ਆ, ਇੱਥੇ ਕਰਕੇ ਉਹਨੂੰ ਯੂਜ਼ ਕਰ ਰਹੇ ਆ। ਇਹ ਸਾਰੀਆਂ ਗੱਲਾਂ ਦੇਖਿਓ, ਇਹ ਗੱਲ ਚੰਗੀ ਲੱਗਦੀ ਹੈ ਕਿ ਦੁਨੀਆ ਦਾ ਇੱਕ ਬਿਹਤਰੀਨ ਦਿਮਾਗ ਵਾਲਾ ਵਿਅਕਤੀ ਇਸ ਵੇਲੇ ਰਾਸ਼ਟਰਪਤੀ ਦੇ ਨਾਲ ਕੰਮ ਕਰ ਰਿਹਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।